ਅੱਜ ਦਾ ਵਿਸ਼ਾ ਹੈ ਮਾੜੇ ਦਿਨਾਂ ਦੇ ਪਿੱਛੋਂ ਖੁਸ਼ਹਾਲੀ। ਮੇਰੇ ਭਾਈ ਭੈਣੋ, ਮਨੁੱਖ ਦੀ ਜ਼ਿੰਦਗੀ ਦੇ ਵਿੱਚ ਜਦੋਂ ਜਦੋਂ ਵੀ ਮਾੜੇ ਦਿਨ ਆਉਂਦੇ ਆ, ਉਹਦੇ ਪਿੱਛੇ ਇੱਕ ਪਰਮੇਸ਼ਰ ਦਾ ਬਹੁਤ ਵੱਡਾ ਭੇਤ ਹੁੰਦਾ ਆ, ਤੇ ਜਿਹੜਾ ਮਨੁੱਖ ਇਸ ਭੇਤ ਨੂੰ ਸਮਝ ਲੈਂਦਾ ਆ, ਉਹ ਆਪਣੀ ਜ਼ਿੰਦਗੀ ਦੇ ਵਿੱਚ ਵੱਡੀ ਖੁਸ਼ਹਾਲੀ ਨੂੰ ਪ੍ਰਾਪਤ ਕਰਦਾ ਆ, ਉਹ ਆਪਣੀ ਜ਼ਿੰਦਗੀ ਦੇ ਵਿੱਚ ਵੱਡੀ ਸਫਲਤਾ ਨੂੰ ਪ੍ਰਾਪਤ ਕਰਦਾ ਆ, ਉਹ ਆਪਣੇ ਜੀਵਨ ਦੇ ਵਿੱਚ ਸਰਵਸ਼ਕਤੀਮਾਨ ਪਰਮੇਸ਼ਰ ਦੀਆਂ ਰਹਿਮਤਾਂ, ਸਰਵਸ਼ਕਤੀਮਾਨ ਪਰਮੇਸ਼ਰ ਦੇ ਵਾਅਦੇ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਾਪਤ ਕਰਦਾ ਹੈ। ਅੱਜ ਦਾ ਇਸੇ ਲਈ ਅਸੀਂ ਵਿਸ਼ਾ ਰੱਖਿਆ ਮਾੜੇ ਦਿਨਾਂ ਦੇ ਪਿੱਛੋਂ ਖੁਸ਼ਹਾਲੀ। ਅੱਜ ਭਾਵੇਂ ਸਾਡੀ ਜ਼ਿੰਦਗੀ ਵਿੱਚ ਦੁੱਖ ਹੈ, ਭਾਵੇਂ ਸਾਡੀ ਜ਼ਿੰਦਗੀ ਵਿੱਚ ਮੁਸੀਬਤਾਂ ਆ, ਭਾਵੇਂ ਸਾਡੀ ਜ਼ਿੰਦਗੀ ਵਿੱਚ ਉਲਝਣਾਂ ਆ, ਭਾਵੇਂ ਸਾਡੀ ਜ਼ਿੰਦਗੀ ਵਿੱਚ ਅਲੱਗ-ਅਲੱਗ ਪ੍ਰਕਾਰ ਦੇ ਨਾਲ ਪਰੇਸ਼ਾਨੀਆਂ ਆਉਂਦੀਆਂ ਆ, ਮਹਾਨ ਪਰਮੇਸ਼ਰ ਜਿਹੜਾ ਉਹ ਸਾਨੂੰ ਇਸ ਜੀਵਨ ਦਾ ਭੇਤ ਦੇਣਾ ਚਾਹੁੰਦਾ ਆ। ਮੇਰੇ ਭਾਈ ਭੈਣੋ, ਜਦੋਂ ਇਨਸਾਨ ਤੇ ਮਾੜੇ ਦਿਨ ਆਉਣ, ਜਦੋਂ ਮਨੁੱਖ ਦੇ ਚਾਰੇ ਪਾਸੇ ਦੁੱਖ ਹੋਣ, ਜਦੋਂ ਮਨੁੱਖ ਦੀ ਜ਼ਿੰਦਗੀ 'ਚ ਪਰੇਸ਼ਾਨੀਆਂ ਹੀ ਪਰੇਸ਼ਾਨੀਆਂ ਹੋਣ, ਤਾਂ ਇਹ ਸਮਝ ਲਓ ਇਹਦੇ ਵਿੱਚ ਇੱਕ ਵੱਡਾ ਭੇਤ ਹੈ, ਮਾੜੇ ਦਿਨਾਂ ਦੇ ਪਿੱਛੋਂ ਖੁਸ਼ਹਾਲੀ ਆਉਣ ਵਾਲੀ ਹੈ, ਮਾੜੇ ਦਿਨਾਂ ਦੇ ਪਿੱਛੋਂ ਵੱਡੀ ਬਰਕਤ ਆਉਣ ਵਾਲੀ ਹੈ, ਮਾੜੇ ਦਿਨਾਂ ਤੋਂ ਬਾਅਦ ਖੁਦਾ ਦੀ ਰਹਿਮਤ ਤੁਹਾਡੀ ਜ਼ਿੰਦਗੀ ਦੇ ਵਿੱਚ ਪ੍ਰਗਟ ਹੋਣ ਵਾਲੀ ਹੈ। ਮੇਰੇ ਭਾਈ ਭੈਣੋ, ਜਿਸ ਤਰ੍ਹਾਂ ਇੱਕ ਮਾਂ ਜਦੋਂ ਬੱਚੇ ਨੂੰ ਆਪਣੇ ਪੇਟ ਵਿੱਚ ਰੱਖਦੀ ਹੈ ਤੇ ਉਹਨੂੰ ਪੂਰੇ ਨੌਂ ਮਹੀਨੇ ਬੜੇ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ ਆ, ਬੜੇ ਕਸ਼ਟਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤੇ ਜਦੋਂ ਉਹ ਦਿਨ ਪੂਰੇ ਹੁੰਦੇ ਆ, ਜਦੋਂ ਬੱਚਾ ਇਸ ਧਰਤੀ ਤੇ ਆਉਣਾ ਹੁੰਦਾ ਆ, ਜਦੋਂ ਮਾਂ ਨੇ ਬੱਚੇ ਨੂੰ ਜਨਮ ਦੇਣਾ ਹੁੰਦਾ ਆ, ਉਸ ਸਮੇਂ ਉਹਦੀਆਂ ਪੀੜਾਂ, ਉਹਦੀ ਮੁਸੀਬਤ ਵੱਧਦੀ ਜਾਂਦੀ ਹੈ। ਔਰ ਜਿਹੜੇ ਨੌਂ ਮਹੀਨੇ ਪੀੜਾਂ ਦੇ ਵਿੱਚ ਕੱਟਦੀ ਹੈ, ਨੌਂ ਮਹੀਨੇ ਉਹਦੇ ਲਈ ਮਾੜੇ ਦਿਨਾਂ ਵਰਗੇ ਹੀ ਹੁੰਦੇ ਆ। ਔਰ ਜਦੋਂ ਜਦੋਂ ਸਮਾਂ ਨੇੜੇ ਆਉਂਦਾ ਜਾਂਦਾ, ਉਦਾਂ ਉਦਾਂ ਉਸ ਔਰਤ ਦੀ ਪਰੇਸ਼ਾਨੀ ਵੱਧਦੀ ਜਾਂਦੀ ਹੈ। ਔਰ ਬੱਚੇ ਦੇ ਜਨਮ ਤੋਂ ਪਹਿਲਾਂ ਇੱਕ ਮਾਂ ਨੂੰ ਬਹੁਤ ਜ਼ਿਆਦਾ ਪੀੜਾਂ ਦਾ ਸਾਹਮਣਾ ਕਰਨਾ ਪੈਂਦਾ ਆ। ਔਰ ਜਦੋਂ ਬੱਚੇ ਨੂੰ ਉਹ ਜਨਮ ਦਿੰਦੀ ਹੈ, ਉਹਨੂੰ ਸਾਰੀਆਂ ਪੀੜਾਂ ਭੁੱਲ ਜਾਂਦੀਆਂ ਆ, ਉਹਨੂੰ ਸਾਰੇ ਦੁੱਖ ਭੁੱਲ ਜਾਂਦੇ ਆ, ਉਹਨੂੰ ਸਾਰੀਆਂ ਉਹ ਪੀੜਾਂ, ਉਹ ਮੁਸੀਬਤਾਂ ਜਿਹੜੀਆਂ ਉਹਨੇ ਝੱਲੀਆਂ ਨੇ, ਉਹ ਸਾਰੀਆਂ ਹੀ ਭੁੱਲ ਜਾਂਦੀਆਂ ਆ। ਕਿਉਂਕਿ ਪਰੇਸ਼ਾਨੀ ਤੋਂ ਬਾਅਦ, ਦੁੱਖ ਤੋਂ ਬਾਅਦ, ਪੀੜਾਂ ਤੋਂ ਬਾਅਦ, ਮਾੜੇ ਦਿਨਾਂ ਤੋਂ ਬਾਅਦ ਉਹਦੀ ਜ਼ਿੰਦਗੀ 'ਚ ਖੁਸ਼ਹਾਲੀ ਆ ਜਾਂਦੀ ਹੈ, ਉਹਦੀ ਜ਼ਿੰਦਗੀ 'ਚ ਖੁਸ਼ੀ ਆ ਜਾਂਦੀ ਹੈ, ਉਹਦੀ ਜ਼ਿੰਦਗੀ ਦੇ ਵਿੱਚ ਆਨੰਦ ਆ ਜਾਂਦਾ ਆ ਤੇ ਉਹ ਸਾਰੇ ਦੁੱਖ ਭੁੱਲ ਜਾਂਦੀ ਹੈ। ਇਸੇ ਤਰ੍ਹਾਂ ਸਰਵਸ਼ਕਤੀਮਾਨ ਪਰਮੇਸ਼ਰ ਸਾਨੂੰ ਇਹ ਸਿਖਾਉਣਾ ਚਾਹੁੰਦਾ ਆ, ਸਾਡੀ ਜ਼ਿੰਦਗੀ ਦੇ ਵਿੱਚ ਇਸ ਭੇਤ ਨੂੰ ਪ੍ਰਗਟ ਕਰਨਾ ਚਾਹੁੰਦਾ ਆ, ਸਾਨੂੰ ਇਸ ਲਈ ਕਾਮਲ ਬਣਾਉਣਾ ਚਾਹੁੰਦਾ ਆ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੇ ਅੱਜ ਮਾੜੇ ਦਿਨ ਹੈ, ਜੇ ਅੱਜ ਬੁਰੇ ਹਾਲਾਤ ਹੈ, ਜੇ ਅੱਜ ਪਰੇਸ਼ਾਨੀਆਂ ਆ, ਜੇ ਅੱਜ ਦੁੱਖ ਹੈ, ਜੇ ਅੱਜ ਕਸ਼ਟ ਹੈ, ਤੇ ਅਸੀਂ ਆਪਣੀ ਜ਼ਿੰਦਗੀ 'ਚ ਘਬਰਾਈਏ ਨਾ, ਆਪਣੀ ਜ਼ਿੰਦਗੀ 'ਚ ਡੋਲੀਏ ਨਾ। ਮਾੜੇ ਦਿਨਾਂ ਦੇ ਪਿੱਛੋਂ ਖੁਸ਼ਹਾਲੀ ਆਉਣ ਵਾਲੀ ਹੈ। ਮਾੜੇ ਦਿਨਾਂ ਤੋਂ ਬਾਅਦ ਵੱਡੀ ਖੁਸ਼ਹਾਲੀ ਆਵੇਗੀ। ਜਿਸ ਤਰ੍ਹਾਂ ਔੜਾਂ ਲੱਗੀਆਂ ਹੋਣ, ਘਟਾ ਚੜੀ ਹੋਵੇ, ਚਾਰ ਚਫੇਰੇ ਧੂੜ ਮਿੱਟੀ ਘਟਾ ਔਰ ਗਰਮੀ, ਕੜਾਕੇ ਦੀ ਗਰਮੀ ਹੋਵੇ, ਹਵਾਵਾਂ ਬੰਦ ਹੋ ਜਾਣ, ਤੇ ਜਾਣ ਰੱਖੋ ਇਹਦੇ ਪਿੱਛੋਂ ਭਾਰੀ ਵਰਖਾ ਹੋਣ ਵਾਲੀ ਹੈ। ਮੇਰੇ ਭਾਈਓ ਤੇ ਭੈਣੋ, ਸਰਵਸ਼ਕਤੀਮਾਨ ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਆ, ਸਰਵਸ਼ਕਤੀਮਾਨ ਪਰਮੇਸ਼ਰ ਦਾ ਵਚਨ ਦੱਸਦਾ ਔੜਾਂ ਤੋਂ ਬਾਅਦ ਵਰਖਾ ਦਾ ਆਉਣਾ ਜ਼ਰੂਰੀ ਹੈ। ਔਰ ਜਦੋਂ ਚਾਰੇ ਪਾਸੇ ਔੜਾਂ ਲੱਗ ਜਾਣ, ਕੜਾਕੇ ਦੀ ਗਰਮੀ ਹੋਵੇ, ਚਾਰੇ ਪਾਸੇ ਪੱਤਾ ਵੀ ਨਾ ਹਿੱਲਦਾ ਹੋਵੇ, ਇਹ ਗੱਲ ਪੱਕੀ ਹੈ ਕਿ ਉਹਦੇ ਤੋਂ ਬਾਅਦ ਭਾਰੀ ਤੇ ਵੱਡੀ ਵਰਖਾ ਹੋਣ ਵਾਲੀ ਹੈ। ਤੇ ਵਰਖਾ ਜਦੋਂ ਆਉਂਦੀ ਹੈ, ਸਾਰੀਆਂ ਔੜਾਂ ਨੂੰ ਖਤਮ ਕਰ ਦਿੰਦੀ ਹੈ। ਜਿਹੜੀ ਧਰਤੀ ਬੰਜਰ ਹੁੰਦੀ ਹੈ, ਉਹਨੂੰ ਖੁਸ਼ਹਾਲ ਬਣਾ ਦਿੰਦੀ ਹੈ। ਤੇ ਵਰਖਾ ਦੇ ਆਉਣ ਦੀ ਨਿਸ਼ਾਨੀ ਆ ਔੜਾਂ, ਔਰ ਵੱਡੀ ਬਰਕਤ ਆਉਣ ਦੀ ਨਿਸ਼ਾਨੀ ਹੈ ਮਾੜੇ ਦਿਨ। ਜਦੋਂ ਸਾਡੀ ਜ਼ਿੰਦਗੀ 'ਚ ਮਾੜੇ ਦਿਨ ਆਉਣ, ਜਦੋਂ ਸਾਡੀ ਜ਼ਿੰਦਗੀ 'ਚ ਦੁੱਖ ਆਉਣ, ਜਦੋਂ ਸਾਡੀ ਜ਼ਿੰਦਗੀ 'ਚ ਪਰੇਸ਼ਾਨੀਆਂ ਆਉਣ, ਜਦੋਂ ਸਾਡੀ ਜ਼ਿੰਦਗੀ 'ਚ ਤਰ੍ਹਾਂ ਤਰ੍ਹਾਂ ਦੇ ਹਾਲਾਤ ਪੈਦਾ ਹੋਣ, ਤੇ ਜਾਣ ਰੱਖੋ ਇਹਦੇ ਮਗਰੋਂ ਇੱਕ ਵੱਡੀ ਬਰਕਤ ਮਿਲਣ ਵਾਲੀ ਹੈ। ਪਰਮੇਸ਼ਰ ਸਾਨੂੰ ਵੱਡੀ ਬਰਕਤ ਲਈ ਤਿਆਰ ਕਰ ਰਿਹਾ ਹੈ ਪਰਮੇਸ਼ਰ। ਇਸ ਲਈ ਮੇਰੇ ਭਾਈ ਭੈਣੋ, ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਰਵਸ਼ਕਤੀਮਾਨ ਪਰਮੇਸ਼ਰ ਦੇ ਵਚਨ ਨੂੰ ਰੱਖਣ ਦੀ ਲੋੜ ਹੈ। ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਇਮ ਰਹਿਣ ਦੀ ਲੋੜ ਹੈ। ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਣੇ ਰਹਿਣ ਦੀ ਲੋੜ ਹੈ। ਤੇ ਜੇ ਅਸੀਂ ਬਣੇ ਨਹੀਂ ਰਵਾਂਗੇ ਤੇ ਆਪਾਂ ਵੱਡੀ ਖੁਸ਼ਹਾਲੀ ਨੂੰ ਪਾ ਨਹੀਂ ਸਕਦੇ। ਜਿਵੇਂ ਮਾਂ ਬੱਚੇ ਦੇ ਜਨਮ ਤੋਂ ਬਾਅਦ ਸਾਰੀਆਂ ਪੀੜਾਂ ਭੁੱਲ ਜਾਂਦੀ ਹੈ, ਜਿੱਦਾਂ ਵਰਖਾ ਆਉਂਦੀ ਹੈ ਤੇ ਬੰਦਾ ਸਾਰੀਆਂ ਔੜਾਂ ਭੁੱਲ ਜਾਂਦਾ ਆ, ਐਦਾਂ ਹੀ ਜਦੋਂ ਪਰਮੇਸ਼ਰ ਦੀ ਕਿਰਪਾ ਆਵੇਗੀ ਤੇ ਤੁਹਾਨੂੰ ਸਾਰੇ ਮਾੜੇ ਦਿਨ ਤੁਹਾਨੂੰ ਭੁੱਲ ਜਾਣਗੇ। ਭਾਵ ਮਾੜੇ ਦਿਨ, ਮਾੜੇ ਦੁੱਖ ਜਿਹੜੇ ਆ, ਉਹ ਤੁਹਾਨੂੰ ਖੁਸ਼ੀ ਵਿੱਚ ਤਬਦੀਲ ਹੋ ਜਾਣਗੇ ਤੇ ਤੁਹਾਨੂੰ ਫਿਰ ਗਿਲਾ ਨਹੀਂ ਰਵੇਗਾ ਮਾੜੇ ਦਿਨਾਂ ਤੇ। ਇਸ ਕਰਕੇ ਮੇਰੇ ਭਾਈ ਭੈਣੋ, ਉਹ ਪਰਮੇਸ਼ਰ ਦਾ ਵਚਨ, ਕੁੱਲ ਦੁਨੀਆ ਦਾ ਮਾਲਕ ਜਿਹੜਾ, ਕੁੱਲ ਦੁਨੀਆ ਦਾ ਪਰਮੇਸ਼ਰ ਜਿਹੜਾ, ਉਹ ਸਾਨੂੰ ਇਹੀ ਦੱਸਣਾ ਚਾਹੁੰਦਾ ਆ ਕਿ ਮਾੜੇ ਦਿਨਾਂ ਦੇ ਬਾਅਦ ਖੁਸ਼ਹਾਲੀ ਆਉਂਦੀ ਹੈ। ਜੇ ਰਾਤ ਦਾ ਹਨੇਰਾ ਆ ਨਾ, ਜੇ ਰਾਤ ਦਾ ਹਨੇਰਾ ਆ ਤੇ ਇਹ ਗੱਲ ਪੱਕੀ ਹੈ, ਸਵੇਰ ਨੂੰ ਫਜਰ ਦਾ ਚਾਨਣ ਵੀ ਨਿਕਲਣ ਵਾਲਾ ਆ। ਜੇ ਰਾਤ ਦਾ ਘੁੱਪ ਹਨੇਰਾ ਆ ਤੇ ਇਹ ਗੱਲ ਪੱਕੀ ਹੈ, ਸਵੇਰ ਨੂੰ ਫਜਰ ਦਾ ਚਾਨਣ ਵੀ ਨਿਕਲਣ ਵਾਲਾ ਹੈ। ਇਸ ਕਰਕੇ ਆਪਣੀ ਜ਼ਿੰਦਗੀ 'ਚ ਨਿਰਾਸ਼ ਨਾ ਹੋਵੋ। ਇਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਦੁਖੀ ਨਾ ਹੋਵੋ। ਆਪਣੀ ਜ਼ਿੰਦਗੀ ਵਿੱਚ ਆਪਣੇ ਵਿਸ਼ਵਾਸ ਨੂੰ ਡੋਲਣ ਨਾ ਦੇਵੋ। ਬਣੇ ਰਹੋ, ਵੱਡੀ ਖੁਸ਼ਹਾਲੀ ਮਿਲਣ ਵਾਲੀ ਹੈ। ਇਸ ਕਰਕੇ ਤੁਹਾਨੂੰ ਬਿਮਾਰੀ ਸਤਾ ਰਹੀ ਹੈ, ਤੁਹਾਨੂੰ ਦੁਸ਼ਟ ਆਤਮੇ ਸਤਾ ਰਹੇ ਨੇ, ਤੁਹਾਨੂੰ ਦੁੱਖ ਸਤਾ ਰਹੇ ਨੇ, ਤੁਹਾਨੂੰ ਪੀੜਾਂ ਸਤਾ ਰਹੀਆਂ ਆ, ਤੁਹਾਡੇ ਘਰ ਵਿੱਚ ਲੜਾਈ ਝਗੜੇ ਆ, ਤੁਹਾਡੇ ਘਰ ਦੀਆਂ ਪਰਿਸਥਿਤੀਆਂ, ਤੁਹਾਡੇ ਘਰ ਦੇ ਹਾਲਾਤ ਬੁਰੇ ਹੁੰਦੇ ਜਾ ਰਹੇ ਨੇ। ਡਰੋ ਤੇ ਘਾਬਰੋ ਨਾ, ਸਿਰਫ ਪ੍ਰਾਰਥਨਾ ਕਰੋ, ਕਿਉਂਕਿ ਇਹਦੇ ਪਿੱਛੋਂ ਖੁਦਾ ਵੱਡੇ ਦਰਵਾਜ਼ੇ ਖੋਲਣ ਵਾਲਾ ਆ, ਇਹਦੇ ਪਿੱਛੋਂ ਆਕਾਸ਼ ਦੀਆਂ ਖਿੜਕੀਆਂ ਖੋਲਣ ਵਾਲਾ ਆ, ਇਹਦੇ ਪਿੱਛੋਂ ਉਹ ਚਾਰੇ ਪਾਸਿਓਂ ਤੁਹਾਡੇ ਮਾਰਗ ਖੋਲਣ ਵਾਲਾ ਆ। ਭਾਵੇਂ ਹੁਣ ਚਾਰੇ ਪਾਸੇ ਦੁੱਖ ਹੈ, ਭਾਵੇਂ ਚਾਰੇ ਪਾਸੇ ਮੁਸੀਬਤਾਂ ਨੇ, ਭਾਵੇਂ ਚਾਰੇ ਪਾਸੇ ਕਸ਼ਟ ਨੇ, ਭਾਵੇਂ ਚਾਰੇ ਪਾਸੇ ਪਰੇਸ਼ਾਨੀਆਂ ਨੇ, ਪਰ ਇਹ ਯਾਦ ਰੱਖੋ ਕਿ ਇਹਦੇ ਤੋਂ ਬਾਅਦ ਖੁਦਾ ਦੀ ਵੱਡੀ ਮਰਜ਼ੀ ਪੂਰੀ ਹੋਣ ਵਾਲੀ ਹੈ। ਇਸ ਲਈ ਮੇਰੇ ਭਾਈ ਭੈਣੋ, ਸਾਨੂੰ ਉਸ ਪਰਮੇਸ਼ਰ ਦੇ ਉੱਤੇ ਭਰੋਸਾ ਰੱਖਣਾ ਚਾਹੀਦਾ, ਉਸ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਰੱਖਣਾ ਚਾਹੀਦਾ, ਉਸ ਪਰਮੇਸ਼ਰ ਦੇ ਉੱਤੇ ਈਮਾਨ ਰੱਖਣਾ ਚਾਹੀਦਾ, ਉਸ ਪਰਮੇਸ਼ਰ ਦੇ ਵਿੱਚ ਸਾਨੂੰ ਵਫਾਦਾਰੀ ਦੇ ਨਾਲ ਚੱਲਣਾ ਚਾਹੀਦਾ ਆ। ਸੋ ਪਰਮੇਸ਼ਰ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਸਾਰਿਆਂ ਨੂੰ ਪਿਆਰ ਭਰਿਆ ਸਲਾਮ ਜੀ।